ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਮੈਂ ਨਾ ਜਿਹੜੀ ਆਪਾਂ ਮਲਮਲ ਦੇ ਕੱਪੜੇ ਦੀ ਪਟਕੀ ਹੈਗੀ ਉਹ ਬਣਾਉਣੀ ਤੁਹਾਨੂੰ ਦੱਸ ਰਹੀ ਹਾਂ। ਵੈਸੇ ਮੈਂ ਹੈ ਨਾ ਇਹ ਪਟਕੀ ਬਣਾਉਣ ਦੀ ਵੀਡੀਓ ਪਹਿਲਾਂ ਵੀ ਪਾਈ ਸੀ, ਪਰ ਬਹੁਤ ਹੈ ਨਾ ਇੱਕ ਤਾਂ ਕਮੈਂਟ ਆਏ ਵੀ ਜਿਹੜੀ ਉਹ ਪਟਕੀ ਹੈ ਉਹਦੀ ਲੰਬਾਈ ਵੀ ਆਪਾਂ ਨੇ ਉਹਦਾ ਜਿਹੜਾ ਨਾਪ ਹੈ ਉਹ ਕਿਸ ਤਰ੍ਹਾਂ ਲੈਣਾ ਹੈ ਵੀ ਉਹ ਦੱਸੋ। ਤੇ ਇੱਕ ਵੀ ਉਹ ਨਾ ਵੀ ਜਿਹੜੀ ਪਟਕੀ ਮੈਨੇ ਬਣਾਈ ਸੀ, ਇਹ ਜਿਹੜੀ ਮੈਂ ਅੱਜ ਪਟਕੀ ਬਣਾਉਣ ਜਾ ਰਹੀ ਹਾਂ, ਮੈਂ Underground ਪਟਕੀ ਬਣਾਉਣ ਜਾ ਰਹੀ ਹਾਂ। ਇਹਦੀ ਕੋਈ ਵੀ ਜਿਹੜੀ ਸਿਲਾਈ ਹੈ ਹਨਾ ਉਹ ਆਪਣੀ ਬਾਹਰ ਹੀ ਨਹੀਂ ਆਊਗੀ, ਤੁਹਾਨੂੰ ਕਿਸੇ ਓਵਰਲਾਕ ਦੀ ਲੋੜ ਨਹੀਂ। ਉਹ ਪਟਕੀ ਸਿਰਫ ਆਪਾਂ Underground ਸਿਲਾਈ ਮਾਰ ਕੇ ਦਸ ਮਿੰਟਾਂ ਦੇ ਵਿੱਚ ਇਹ ਪਟਕੀ ਜਿਹੜੀ ਤਿਆਰ ਹੋ ਜਾਂਦੀ ਆ। ਕਿਉਂਕਿ ਅੱਜ ਕੱਲ੍ਹ ਬਹੁਤ ਹਨਾ ਬੀਬੀਆਂ ਭੈਣਾਂ ਵੀ ਇਹ ਪਟਕੀ ਵੀ ਬੰਨ੍ਹਦੀਆਂ ਨੇਗੀਆਂ ਤੇ ਆਪਾਂ ਬੱਚਿਆਂ ਨੂੰ ਵੀ ਲੋੜ ਪੈਂਦੀ ਰਹਿੰਦੀ ਹੈਗੀ ਇਹ ਪਟਕੀ ਦੀ। ਇਹਦੀ ਮੈਂ ਤੁਹਾਨੂੰ ਕਟਿੰਗ ਤੇ ਸਟਿਚਿੰਗ ਦੱਸਦੀ ਹਾਂ। ਪਹਿਲੀ ਗੱਲ ਤਾਂ ਜੀ ਜਿਹੜੀ ਇਹ ਪਟਕੀ ਹੈ ਇਹਦਾ ਜਿਹੜਾ ਨਾਪ ਹੈ ਉਹ ਆਪਾਂ ਨੇ ਲੈਣਾ ਹੈਗਾ ਹਨਾ। ਆਪਾਂ ਨੇ ਇਹਦਾ ਨਾਪ ਲੈਣਾ ਹੈਗਾ ਉਰੇ ਤੋਂ, ਉਰੋਂ ਆਪਾਂ ਨੇ ਇੰਚੀ ਟੇਪ ਰੱਖਣਾ ਪਟਕੀ ਦਾ ਨਾਪ ਲੈਣ ਲਈ ਉਰੋਂ, ਤੇ ਆਪਾਂ ਨੇ ਇਸ ਤਰ੍ਹਾਂ ਪਿੱਛੇ ਬਿਲਕੁਲ ਆਪਣੀ ਗਿੱਚੀ ਤੱਕ ਇੰਚੀ ਟੇਪ ਲੈ ਕੇ ਜਾਣਾ, ਠੀਕ ਹੈ। ਜਿਵੇਂ ਮੈਂ ਦੇਖੋ ਲੈ ਕੇ ਗਈ ਹਾਂ, ਮੇਰੀ ਹੈ ਨਾ ਪੰਦਰਾਂ ਇੰਚ ਜਿਹੜੀ ਐਨ ਇਹ ਸਾਰੀ ਤਿਆਰ ਹੈ, ਇਹ ਆ ਰਹੀ ਹੈ। ਇਹਦੇ ਇਹ ਪਟਕੀ ਦੇ ਵਿੱਚ ਆਪਾਂ ਮੂਹਰੇ ਜਿਹੜਾ ਕੱਪੜਾ ਲਾਉਣਾ ਹੈਗਾ ਉਹ ਕੱਪੜਾ ਮਾਈਨਸ ਕਰ ਦਾਂਗੇ। ਹੁਣ ਜੇ ਆਪਣੀ ਜਿਹੜੀ ਮੂਹਰਲੀ ਆਪਾਂ ਆਹ ਵਾਲੀ ਲਾਉਣੇ ਆ ਇਹ ਚੌੜੀ ਆਪਾਂ ਪੰਜ ਇੰਚ ਤਿਆਰ ਰੱਖਦੇ ਹਾਂ, ਆਪਾਂ ਪੰਦਰਾਂ ਇੰਚ ਦੇ ਵਿੱਚੋਂ ਹਨਾ ਪੰਜ ਇੰਚ ਪੱਟੀ ਉਹ ਘਟਾ ਦਾਂਗੇ, ਦਸ ਇੰਚ ਬਚ ਗਿਆ। ਦਸ ਵੀ ਦਸ ਇੰਚ ਦੇ ਵਿੱਚ ਤੁਸੀਂ ਸਿਉਣ ਦਾ ਮਾਰਜਨ ਰੱਖਣਾ। ਆਪਾਂ ਨੇ ਪੱਟੀ ਪੰਜ ਤਿਆਰ ਉਹ ਰੱਖੀ ਹੈ, ਦਸ ਆਪਣਾ ਜਿਹੜਾ ਸਿਰ ਦਾ ਆਪਾਂ ਗੋਲ ਪੀਸ ਕੱਟਾਂਗੇ ਉਹ ਤਿਆਰ ਰੱਖਿਆ, ਲੇਕਿਨ ਸਿਲਾਈ ਦਾ ਮਾਰਜਨ ਤੁਸੀਂ ਰੱਖਣਾ। ਜਿਹੜੀ ਪੰਜ ਇੰਚ ਪੱਟੀ ਕੱਟਣੀ ਹੈ ਤੁਸੀਂ ਉਹਦੇ ਵਿੱਚ ਵੀ ਸਿਲਾਈ ਦਾ ਮਾਰਜਨ ਰੱਖਣਾ, ਜਿਹੜਾ ਤੁਸੀਂ ਦਸ ਇੰਚ ਸਿਰ ਦਾ ਘੇਰਾ ਕੱਟਣਾ ਉਹ 'ਚ ਵੀ ਮਾਰਜਨ ਰੱਖਣਾ। ਮੈਂ ਜਿਹੜੀ ਅੱਜ ਇਹ ਪਟਕੀ ਕੱਟ ਰਹੀ ਹਾਂ, ਮੈਂ ਨਾ ਬੱਚੇ ਦੀ ਪਟਕੀ ਕੱਟ ਰਹੀ ਹਾਂ, ਇੱਕ ਉਹ ਬੱਚਾ ਬਾਹਰ ਹੈ ਸਾਡਾ ਤੇ ਉਹਦਾ ਨਾ ਵੀ ਮਤਲਬ ਉਹਦੇ ਕੇਸ ਭਾਰੀ ਨੇਗੇ, ਮੈਂ ਉਹਦੇ ਨਾਪ ਦੀ ਪਟਕੀ ਕੱਟ ਰਹੀ ਹਾਂ। ਉਹਦੀ ਜਿਹੜੀ ਲੈਂਥ ਤਿਆਰ ਹੈਗੀ ਉਹ ਜਿਵੇਂ ਆਪਣੀ ਆ ਮੈਂ ਮੈਂ ਤੁਹਾਨੂੰ ਦੱਸਿਆ ਵੀ ਪੰਦਰਾਂ ਲੈਂਥ, ਉਹਦੀ ਸਤਾਰਾਂ ਲੈਂਥ ਤਿਆਰ ਹੈਗੀ। ਇਹ ਅੱਜ ਮੈਂ ਸਤਾਰਾਂ ਇੰਚ ਲੈਂਥ ਤਿਆਰ ਦੇ ਹਿਸਾਬ ਨਾਲ ਪਟਕੀ ਬਣਾ ਰਹੀ ਹਾਂ। ਇਹਦੇ ਵਿੱਚੋਂ ਮੈਂ ਜਿਹੜੀ ਉਹਦੀ ਸਿਰ ਦੀ ਲੰਬਾਈ ਹੈਗੀ ਉਹ ਤਾਂ ਮੈਂ ਬਾਰਾਂ ਇੰਚ ਰੱਖੂੰਗੀ, ਤੇ ਜਿਹੜੀ ਮੂਹਰਲੀ ਪੱਟੀ ਹੈਗੀ ਉਹ ਮੈਂ ਪੰਜ ਇੰਚ ਤਿਆਰ ਰੱਖੂੰਗੀ। ਇਹ ਜਿਹੜੀ ਅੱਜ ਮੈਂ ਕਟਾਈ ਕਰਨੀ ਹੈਗੀ।
ਇਹ ਮੈਂ Underground ਪਟਕੀ ਸਿਉਂਗੀ। ਜਿਹੜੀ ਤਾਂ ਤੁਸੀਂ ਨੇ ਚੌੜਾਈ ਲਾਉਣੀ ਹੈ, ਉਹਦੀ ਜਿਹੜੀ ਚੌੜਾਈ ਹੈ ਸਿਰ ਦੀ, ਉਹ ਮੈਂ ਦਸ ਇੰਚ ਕਟਾਈ ਕਰੂੰਗੀ ਤੇ ਜਿਹੜੀ ਉਹਦੀ ਲੰਬਾਈ ਹੈ ਇਹ ਮੈਂ ਬਾਰਾਂ ਇੰਚ ਤਿਆਰ ਕਰੂੰ, ਕਟਾਈ ਕਰੂੰਗੀ, ਠੀਕ ਹੈ। ਇੰਨੀ ਮੈਂ ਲੰਬਾਈ ਦੀ। ਆਹ ਦੇਖੋ, ਹੁਣ ਤੁਸੀਂ ਜਿਹੜੀ ਇਹ ਨਿਸ਼ਾਨੀ ਲਾਉਣੀ ਹੈ ਆਪਣੀ, ਜਿਹੜੀ ਮਲਮਲ ਦਾ ਕੱਪੜਾ ਇਸ ਤਰ੍ਹਾਂ ਹਨਾ, ਇਹਨੂੰ ਇਸ ਤਰ੍ਹਾਂ ਮੋੜ ਕੇ ਰੱਖਣਾ। ਜਿਹੜਾ ਖੁੱਲ੍ਹਾ ਪਾਸਾ ਹੈ ਉਹ ਇਸ ਸਾਈਡ ਰੱਖਣਾ, ਖੁੱਲ੍ਹਾ ਪਾਸਾ ਆਪਾਂ ਨੇ, ਬੰਦ ਪਾਸਾ ਆਪਾਂ ਇਸ ਸਾਈਡ ਰੱਖਣਾ। ਬਾਕੀ ਜੇ ਤੁਸੀਂ ਇਹਦੇ ਵਿੱਚ ਇਹਨੂੰ ਗੁੰਮ ਨਹੀਂ ਬਣਾ ਸ ਬਣਾਉਣਾ ਚਾਹੁੰਦੇ, ਫਿਰ ਤੁਸੀਂ ਕਿਸੇ ਮਰਜ਼ੀ ਪਾਸਿਓਂ ਕੱਟ ਕਰ ਸਕਦੇ ਹੋ, ਲੇਕਿਨ ਮੈਂ ਇਹਨੂੰ ਅੱਜ ਤੁਹਾਨੂੰ ਗੁੰਮ ਸਲਾਈਆਂ ਨਾਲ ਬਣਾਉਣੀ ਦੱਸੂਗੀ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਜਿਹੜਾ ਇਹ ਚੌਰਸ ਪੀਸ ਐਵੇਂ ਨੂੰ ਇਹ ਦਸ ਹੈ, ਇਸ ਸਾਈਡ ਇਹ ਬਾਰਾਂ ਹੈ। ਆਪਾਂ ਆਹ ਪੀਸ ਕੱਟਿਆ ਸੀਗਾ ਹਨਾ, ਇਹਨੂੰ ਆਪਾਂ ਇੱਕ ਵਾਰ ਇਸ ਤਰ੍ਹਾਂ ਹੋਰ ਫੋਲਡ ਕਰਤਾ ਤੇ ਇਧਰਲੇ ਪਾਸੇ ਆ ਜਿਹੜਾ ਆਪਣਾ ਪਿਛਲਾ ਪਾਸਾ ਹੈ ਹਨਾ, ਇਹ ਜਿਹੜਾ ਆਪਣਾ ਇਕੱਠਾ ਪਾਸਾ ਹੈ ਇਹ ਰੱਖਣਾ, ਕਿਉਂਕਿ ਆਪਾਂ ਇਹ Underground ਪਟਕੀ ਬਣਾ ਰਹੇ ਹਾਂਗੇ, ਇਹਦੀਆਂ ਸਿਉਣਾਂ ਨੇ ਜਿਹੜੀਆਂ ਬਿਲਕੁਲ ਨਹੀਂ ਤੁਹਾਨੂੰ ਦਿਸਣਗੀਆਂ, ਠੀਕ ਹੈ ਜੀ। ਇਹ ਆਪਣਾ ਇਹ ਸਾਈਡ ਆ ਗਿਆ, ਜਿਹੜਾ ਆਪਣਾ ਮੂਹਰਲਾ ਸਿਰ ਜਿਹਦੇ ਨਾਲ ਪੱਟੀ ਜੁੜੂ, ਇਹ ਖੁੱਲ੍ਹਾ ਸਾਈਡ ਆ ਗਿਆ। ਹੁਣ ਇਹਦੀਆਂ ਕਾਟਾਂ ਦਾ ਕੀ ਹਿਸਾਬ ਕਿਤਾਬ ਹੈ? ਪਹਿਲੀ ਕਾਟ ਤਾਂ ਇਹਦੀ ਜਿੰਨੀ ਆਪਾਂ ਨੇ ਆਹ ਲੈਂਥ ਰੱਖੀ ਹੈਗੀ ਬਾਰਾਂ ਇੰਚ, ਇਹਦਾ ਅੱਧ ਹੋਊਗਾ ਛੇ ਇੰਚ, ਠੀਕ ਹੈ ਜੀ। ਉਦੋਂ ਬਾਅਦ ਜਿਹੜੀ ਆਹ ਚੀਜ਼ ਆ ਇਕੱਠੀ, ਇਹ ਪਿਛਲੀ ਸਾਈਡ ਆ। ਜੇ ਤਾਂ ਤੁਸੀਂ ਉਰੇ ਕੋਈ ਇਲਾਸਟਿਕ ਬਲ ਵਗੈਰਾ ਪਾਉਣੇ ਚਾਹੁੰਦੇ ਹੋ, ਉਹ ਤਾਂ ਤੁਹਾਡੀ ਮਰਜ਼ੀ ਹੈ, ਲੇਕਿਨ ਜੇ ਤੁਸੀਂ ਇਹਨੂੰ ਵੀ ਆਪਣੇ ਪਿੱਛੇ ਪੂਰੀ ਪੂਰੀ ਆਵੇ, ਉਹਦੇ ਲਈ ਜਿੰਨਾ ਇਹ ਪੰਜ ਇੰਚ ਆਉਂਦਾ ਇਹਦੀ ਆਪਾਂ ਨੇ ਢਾਈ ਇੰਚ ਤੇ ਜਿਹੜੀ ਨਿਸ਼ਾਨੀ ਹੈ ਉਹ ਲਾਉਣੀ ਆ, ਠੀਕ ਹੈ ਜੀ। ਹੁਣ ਆਪਾਂ ਨੇ ਆਹ ਸਿਰ ਵਾਲੀ ਸਾਈਡ ਇਹਨੂੰ ਗੋਲਾਈ ਦੇਣੀ ਆ, ਇਸ ਤਰ੍ਹਾਂ ਇਹਦੀ ਗੋਲਾਈ ਆਊਗੀ। ਜਿਹੜੀ ਆਪਣੀ ਇਹ ਪਿਛਲੀ ਚੀਜ਼ ਆ, ਇਹ ਇਹ ਇਸ ਤਰ੍ਹਾਂ ਜਾਊਗੀ, ਇਸ ਤਰ੍ਹਾਂ। ਇਦੋਂ ਬਾਅਦ ਆਪਾਂ ਇਹਦੀ ਠੀਕ ਹੈ ਜੀ। ਇਹ ਆ ਦੇਖੋ, ਆਹ ਸਾਈਡ ਹੈ ਜਿਹੜੀ, ਇਹ ਆਪਣੀ ਇਕੱਠੀ ਹੋ ਗਈ ਪਿਛਲੀ, ਇੱਥੇ ਆਪਾਂ ਨੂੰ ਸਿਲਾਈ ਲਾਉਣ ਦੀ ਲੋੜ ਨਹੀਂ। ਤੇ ਜਿਹੜੀਆਂ ਆਹ ਸਾਈਡਾਂ ਨੇ ਆਪਣੀ, ਆਹ ਆਪਾਂ ਇੱਥੇ ਸਿਲਾਈ ਲਾਵਾਂਗੇ। ਹੁਣ ਜਿਹੜੀ ਇਹਦੇ ਮੂਹਰੇ ਪੱਟੀ ਲੱਗਣੀ ਆ, ਆਪਾਂ ਨੇ ਉਹ ਪੱਟੀ ਦੀ ਕਟਿੰਗ ਕਰਨੀ ਆ। ਉਹ ਪੱਟੀ ਆਪਾਂ ਨੇ ਕਿਸ ਤਰ੍ਹਾਂ ਕਟਿੰਗ ਕਰਨੀ ਹੈ? ਆਪਾਂ ਨੇ ਉਰੋਂ ਇੰਚੀ ਟੇਪ ਰੱਖਣਾ, ਇਹਦੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਇਸ ਤਰ੍ਹਾਂ ਰਾਊਂਡ ਸ਼ੇਪ 'ਚ ਹਨਾ ਇੰਚੀ ਟੇਪ ਨੂੰ ਘੁਮਾਉਂਦੇ ਜਾਵੋਗੇ ਇਸ ਤਰ੍ਹਾਂ, ਇੱਥੇ ਆ ਗਈ, ਬੱਤੀ ਇੰਚ ਹੋ ਗਿਆ। ਜਿਹੜੀ ਉਹ ਆਪਾਂ ਨੇ ਪੱਟੀ ਕੱਟਣੀ ਆ, ਬੱਤੀ ਇੰਚ ਦਾ ਉਹਦਾ ਜੀ ਇਹ ਘੇਰਾ ਹੋ ਗਿਆ। ਫਿਰ ਇਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਗੱਠ ਬੰਨਣ ਵਾਲੀਆਂ ਤਣੀਆਂ ਨੇ, ਉਹ ਵੀ ਇਹਦੇ ਨਾਲ ਹੀ ਅਟੈਚ ਕਰਨੀਆਂ ਨੇ, ਆਪਾਂ ਇਕੱਠੀ ਕੱਪੜਾ ਲਾਵਾਂਗੇ। ਹੁਣ ਉਰੋਂ ਤੁਸੀਂ ਦੇਖੋ, ਤੁਹਾਨੂੰ ਗੱਠ ਬੰਨਣ ਵਾਲੀ ਲੜੀ ਕਿੰਨੀ ਚਾਹੀਦੀ ਆ, ਅੱਠ ਇੰਚ ਦੀ ਚਾਹੀਦੀ ਆ, ਨੌਂ ਇੰਚ ਦੀ, ਉਹ ਤੁਹਾਡੀ ਮਰਜ਼ੀ ਆ। ਤੁਸੀਂ ਕਿੱਡੀ ਮਰਜ਼ੀ ਤਣੀ ਰੱਖ ਸਕਦੇ ਹੋ। ਜਿੰਨੀ ਤੁਸੀਂ ਇੱਧਰ ਤਣੀ ਰੱਖੋਗੇ, ਓਨੀ ਤੁਹਾਡੀ ਇੱਧਰ ਤਣੀ ਰਹੂਗੀ। ਜੇ ਤੁਸੀਂ ਇੱਧਰ ਨੌਂ ਇੰਚ ਰੱਖੋਗੇ, ਨੌਂ ਇੰਚ ਇੱਧਰ ਹੋਊਗੀ, ਅਠਾਰਾਂ ਇੰਚ ਇਹਦੇ ਵਿੱਚ ਹੋਰ ਕੱਪੜਾ ਪਲੱਸ ਹੋ ਜਾਊਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਪੱਟੀ ਹੈ ਉਹਦੀ ਲੰਬਾਈ ਲਾਉਣੀ ਹੈਗੀ। ਤਣੀਆਂ ਦਾ ਵਿੱਚ ਰੱਖ ਕੇ ਤਣੀਆਂ ਛੋਟੀਆਂ ਵੱਡੀਆਂ ਲਾਉਣੀਆਂ ਤੁਹਾਡੀ ਮਰਜ਼ੀ ਹੈ। ਜਿੰਨਾ ਆਹ ਘੇਰ ਆਇਆ ਇਹਦੇ ਵਿੱਚ ਤਣੀਆਂ ਦਾ ਤੁਸੀਂ ਦੋਨਾਂ ਦਾ ਪਲੱਸ ਕਰਕੇ ਤੁਸੀਂ ਉਹ ਜਿਹੜੀ ਲੰਬੀ ਪੱਟੀ ਹੈ ਉਹ ਉਤਾਰਨੀ ਹੈਗੀ। ਹੁਣ ਉਹਦੀ ਚੌੜਾਈ ਹੈ ਜਿਹੜੀ ਪੱਟੀ ਦੀ, ਉਹ ਦੇਖੋ ਆਪਾਂ ਨੇ ਇਹ ਤਾਂ ਲਾ ਲਈ ਬਾਰਾਂ ਇੰਚ ਆਪਾਂ ਨੇ ਲਾ ਲਈ, ਇਹ ਇਹ ਆਪਣੀ ਹੈ ਨਾ ਗਿਆਰਾਂ ਇੰਚ ਤਿਆਰ ਰਹਿ ਜੂ। ਆਪਾਂ ਨੇ ਕਰਨੀ ਹੈਗੀ ਸਤਾਰਾਂ ਇੰਚ ਤਿਆਰ, ਗਿਆਰਾਂ ਇੰਚ ਦਾ ਆਪਣੀ ਇਹ ਰਹਿ ਜੂ ਤਿਆਰ, ਆਪਾਂ ਨੇ ਸਤਾਰਾਂ ਇੰਚ ਤਿਆਰ ਕਰਨੀ ਹੈ। ਹੁਣ ਆਪਣੀ ਜਿਹੜੀ ਪੱਟੀ ਆ ਉਹ ਛੇ ਇੰਚ ਤਿਆਰ ਰਹਿਣੀ ਚਾਹੀਦੀ ਆ। ਛੇ ਦੇ ਵਿੱਚੋਂ ਆਪਾਂ ਉਹਦੇ ਵਿੱਚ ਅੱਧਾ ਇੰਚ ਜਿਹੜੀ ਉਰੇ ਸਿਲਾਈ ਆਊਗੀ, ਅੱਧਾ ਪੌਣਾ ਇੰਚ ਉਹਦਾ ਮਾਰਜਨ ਰੱਖ ਕੇ ਪੱਟੀ ਦੀ ਕਟਿੰਗ ਕਰਦੇ ਆ। ਇਹ ਪੱਟੀ ਹੈ ਹਨਾ ਜਿਹੜੀ, ਇਹ ਵੀ ਮੂਹਰੋਂ ਜੀ ਬੰਦ ਹੋਣੀ ਚਾਹੀਦੀ ਆ। ਇਹਦੇ ਵਿੱਚ ਪੱਟੀ ਦੇ ਵਿੱਚ ਸਿਲਾਈ ਨਹੀਂ ਆਉਣੀ ਚਾਹੀਦੀ। ਹੁਣ ਜਿਵੇਂ ਆਪਾਂ ਨੇ ਆਹ ਕੱਪੜਾ ਜਿਹੜਾ ਇੱਧਰੋਂ ਲਾਹਿਆ ਹੈ, ਇਹ ਤਾਂ ਆਪਣਾ ਆਪਾਂ ਇੱਕ ਸਾਈਡ ਦੇ ਉੱਤੋਂ ਜੇ ਤੁਸੀਂ ਇਕੱਠੀਆਂ ਪਟਕੀਆਂ ਬਣਾ ਰਹੇ ਹੋ, ਹੁਣ ਜਿਹੜਾ ਆਹ ਕੱਪੜਾ ਦੇਖੋ ਇਹ ਤਾਂ ਆਪਣਾ ਘੱਟ ਆਉਂਦਾ ਹੈ ਨਾ, ਇਹਦੇ ਵਿੱਚ ਜੋੜ ਪਊ। ਆਪਾਂ ਇੱਕ ਸਾਈਡ ਤੋਂ ਇਹਦਾ ਕੱਪੜਾ ਜਿਹੜਾ ਉਹ ਉਤਾਰਾਂਗੇ। ਆਹ ਦੇਖੋ ਇਸ ਤਰ੍ਹਾਂ ਜੀ ਆਪਾਂ ਇਹ ਲੰਬਾ ਕੱਪੜਾ ਲੈਣਾ ਹੈਗਾ।
ਜੇ ਤੁਸੀਂ ਹਨਾ ਵੀ ਮਾੜਾ ਮੋਟਾ ਤਣੀਆਂ 'ਚ ਜੋੜ ਪਾਉਣਾ ਚਾਹੁੰਦੇ ਹੋ ਤਾਂ ਜੋੜ ਵੀ ਪਾ ਸਕਦੇ ਹੋਗੇ। ਜੇ ਤੁਹਾਡੇ ਲਵੇ ਹਨਾ ਥੋੜਾ ਕੱਪੜਾ ਹੈ ਤਾਂ ਤੁਸੀਂ ਇਸ ਜਿਹੜਾ ਪਣਾ ਹੈ ਆਪਣਾ ਇਸ ਸਾਈਡ ਨੂੰ ਤੁਸੀਂ ਹਨਾ ਜਿਹੜੀ ਤਣੀ ਹੈ ਉਹ ਬਣਾ ਸਕਦੇ ਹੋ। ਇਹ ਆਹ ਸਾਈਡ ਨੂੰ ਤਣੀ ਤੁਸੀਂ ਛੋਟੀ ਲਾਉਣੀ ਹੋਵੇ ਜਾਂ ਜਾਂ ਤਣੀ 'ਚ ਜੋੜ ਪਾਉਣਾ ਹੋਵੇ। ਲੇਕਿਨ ਮੈਂ ਹਨਾ ਇਹ ਜਿਹੜੀਆਂ ਪਟਕੀਆਂ ਨੇਗੀਆਂ, ਮੇਰੇ ਲਵੇ ਕੱਪੜਾ ਬਹੁਤ ਹੈ, ਮੈਂ ਸਪੈਸ਼ਲ ਪਟਕੀਆਂ ਬਣਾਉਣ ਨੂੰ ਹੀ ਕੱਪੜਾ ਲਿਆਂਦਾ। ਮੈਂ ਇਹਦੇ ਵਿੱਚ ਕੋਈ ਜੋੜ ਨਹੀਂ ਪਾਉਣਾ। ਮੈਂ ਜਿਹੜਾ ਇੱਧਰੋਂ ਕੰਨੀ ਕਿੰਨੀ ਇਹਦਾ ਕੱਪੜਾ ਹੈ ਇਹ ਇਸ ਤਰ੍ਹਾਂ ਦੂਹਰਾ, ਮੈंने ਇਹ ਤੁਹਾਨੂੰ ਦੱਸਿਆ ਸੀਗਾ ਛੇ ਇੰਚ ਤਿਆਰ ਕਰਨਾ ਹੈ, ਸੱਤ ਇੰਚ ਕਟਾਈ ਕਰਨੀ ਹੈ ਮੈਂ ਇਹਦੀ ਇਸ ਤਰ੍ਹਾਂ। ਇਹ ਦੂਹਰਾ ਕੱਪੜਾ ਸੱਤ ਇੰਚ, ਇਹ ਪਟਕੀ ਹਮੇਸ਼ਾ ਦੂਹਰੀ ਹੀ ਬਣਦੀ ਹੈ ਜੀ, ਕਿਉਂਕਿ ਇਹ ਕਾਟਨ ਹੁੰਦੀ ਹੈ ਮਲਮਲ, ਥੋੜਾ ਜਿਹਾ ਪਤਲਾ ਰਹਿੰਦਾ ਕੱਪੜਾ। ਇਹ ਪਟਕੀ ਦੂਹਰੇ ਕੱਪੜੇ ਦੀ ਬਣਾਉਣ 'ਚ ਫਾਇਦਾ ਹੈ। ਤੁਸੀਂ ਕਹਿਰੇ ਦੀ ਵੀ ਬਣਾ ਸਕਦੇ ਹੋ ਤੁਹਾਡੇ ਤੇ, ਪਰ ਦੂਹਰੇ ਕੱਪੜੇ ਦੀ ਬਣਦੀ ਹੈ। ਆਪਾਂ ਸੱਤ ਇੰਚ ਇਸ ਤਰ੍ਹਾਂ ਮੈਂ ਇਸ ਤਰ੍ਹਾਂ ਨਾ ਇਹ ਕੱਪੜਾ ਜਿਹੜਾ ਇਹ ਸੱਤ ਇੰਚ ਇਸ ਸਾਈਡ ਨੂੰ, ਲੰਬਾਈ ਮੇਰੀ ਆਈ ਤੀ ਬੱਤੀ ਇੰਚ। ਬੱਤੀ ਇੰਚ ਦੇ ਵਿੱਚ ਮੈਂ ਗੱਠ ਲਾਉਣ ਨੂੰ ਰੱਖੂੰਗੀ ਜਿਹੜੀ ਤਣੀਆਂ ਨੇਗੀਆਂ, ਮੈਂ ਦਸ ਇੰਚ ਦੀ ਰੱਖੂੰਗੀ। ਹਾਂ, ਨੌ ਨੌ ਦੀ ਵੀ ਬਹੁਤ ਹੈ, ਨੌ ਇੰਚ ਦੀ ਰੱਖ ਲੂੰ। ਮੈਂ ਅਠਾਰਾਂ ਇੰਚ ਕੱਪੜਾ ਜਿਹੜਾ ਉਹ ਤਣੀਆਂ ਦਾ ਰੱਖੂੰ। ਬੱਤੀ ਪਲੱਸ ਅਠਾਰਾਂ ਹੋ ਗਿਆ ਪੰਜਾਹ ਇੰਚ ਕੱਪੜਾ। ਹੁਣ ਆਪਾਂ ਪੰਜਾਹ ਇੰਚ ਕੱਪੜਾ ਲਾਹਾਂਗੇ ਇਸ ਤਰ੍ਹਾਂ ਕੱਟ। ਇਹ ਜਿਹੜੀ ਲੰਮੀ ਪੱਟੀ ਸੀਗੀ ਆਪਾਂ ਕੱਟੀ ਤੀ, ਇਹਨੂੰ ਆਪਾਂ ਇਸ ਵਾਰ ਇੱਕ ਵਾਰ ਇੱਧਰ ਨੂੰ ਫੋਲਡ ਕਰ ਲਿਆ, ਠੀਕ ਹੈ। ਦੇਖੋ ਇਹਦਾ ਜਿਹੜਾ ਇਕੱਠਾ ਪਾਸਾ ਹੈ ਇਹ ਤੁਸੀਂ ਆਪਦੇ ਕਿੰਨੀ ਰੱਖਣਾ ਹੈ ਤੇ ਇੱਧਰ ਜਿਹੜਾ ਇਕੱਠਾ ਪਾਸਾ ਉਹ ਇੱਧਰ ਰੱਖਣਾ ਹੈ। ਇੱਧਰੋਂ ਆਪਾਂ ਇਹਦੇ ਜਿਹੜੀਆਂ ਤਣੀਆਂ ਤੇ ਇਹਦੀ ਜਿਹੜੀ ਗਲਾਈ ਪਾਉਣੀ ਹੈ ਉਹ ਪਾਵਾਂਗੇ। ਹੁਣ ਦੇਖੋ ਆਪਾਂ ਇਹਦੀ ਨੌ ਇੰਚ ਦੀ ਹਨਾ ਤਣੀ ਰੱਖੀ ਸੀਗੀ, ਤੁਸੀਂ ਨੌ ਇੰਚ ਤੇ ਨਿਸ਼ਾਨੀ ਲਾ ਕੇ ਇਸ ਤਰ੍ਹਾਂ ਨੌ ਇੰਚ, ਜਿਹੜਾ ਉਹਦਾ ਘੇਰ ਆਇਆ ਸੀਗਾ ਉਹ ਆਇਆ ਸੀਗਾ ਬੱਤੀ ਇੰਚ। ਆ ਦੇਖੋ ਸੋਲਾਂ ਇੰਚ, ਕਿਉਂਕਿ ਜਿਹੜਾ ਇਹ ਕੱਪੜਾ ਹੈਗਾ ਇਹ ਡਬਲ ਹੈਗਾ ਹਨਾ, ਸੋਲਾਂ ਪਲੱਸ ਸੋਲਾਂ ਬੱਤੀ ਹੋ ਜੂ, ਇਹਦੀ ਉਹਦੇ ਨਾਲ ਜੜਾਈ ਹੋ ਜੂ। ਹੁਣ ਆਪਾਂ ਜਿਹੜੀ ਇਹਦੀ ਤਣੀ ਹੈ, ਮੈਂ ਥੋੜੀ ਜਿਹੀ ਇਹਦੀ ਤਣੀ ਹੈ ਜਿਹੜੀ ਉਹਦੀ ਮੋਟਾਈ ਜ਼ਿਆਦਾ ਰੱਖਣੀ ਹੈਗੀ, ਮੈਂ ਉਹਦੀ ਮੋਟਾਈ ਰੱਖ ਰਹੀ ਹਾਂ ਤਿੰਨ ਇੰਚ ਤਿਆਰ ਰੱਖ ਲੂੰਗੀ, ਸਾਢੇ ਕੁ ਤਿੰਨ ਇੰਚ ਰੱਖ ਲਾਂਗੇ, ਅੱਧਾ ਕੁ ਇੰਚ ਇਹਦਾ ਸਿਲਾਈ ਦਾ ਰੱਖ ਲਾਂਗੇ। ਹੁਣ ਸਾਢੇ ਤਿੰਨ ਇੰਚ ਆਪਾਂ ਨੇ ਉਰੋਂ ਨਿਸ਼ਾਨੀ ਲਾਉਣੀ ਹੈ, ਠੀਕ ਹੈ। ਇਹਨੂੰ ਆਪਾਂ ਨੇ ਇਸ ਤਰ੍ਹਾਂ ਮਿਲਾਉਣਾ, ਤੇ ਫਿਰ ਆਪਾਂ ਇਹਨੂੰ ਲਾਈਨ ਨੂੰ ਇਸ ਤਰ੍ਹਾਂ ਸਿੱਧੀ ਕਰ ਦਾਂਗੇ। ਹੁਣ ਦੇਖੋ ਜਿੰਨਾ ਆ ਆ ਗਿਆ, ਇਹ ਹੈਗਾ ਸਾਢੇ ਤਿੰਨ, ਸਾਢੇ ਤਿੰਨ ਹੀ ਆਪਾਂ ਨੇ ਉੱਪਰ ਨੂੰ ਲਾਉਣਾ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਗਲਾਈ ਦੇਣੀ ਹੈ, ਇਸ ਤਰ੍ਹਾਂ ਗਲਾਈ ਦੇਵਾਂਗੇ। ਤੇ ਜਿਹੜੀਆਂ ਇਹ ਤਣੀਆਂ ਨੇ, ਇਹ ਵੀ ਆਪਾਂ ਥੋੜ੍ਹੀ ਜਿਹੀ ਨਾ ਉਰੋਂ ਆ ਕੇ ਇਹਨੂੰ ਇਸ ਤਰ੍ਹਾਂ ਕਰਕੇ ਐਵੇਂ ਕੱਟਾਂਗੇ। ਇੱਥੋਂ ਥੋੜ੍ਹੀ ਜਿਹੀ ਇਹਨੂੰ ਅੰਦਰ ਨੂੰ ਲਿਆ ਕੇ ਕੱਟਾਂਗੇ ਆਪਾਂ ਤਣੀ। ਜੇ ਤੁਸੀਂ ਸਿੱਧੀ ਕੱਟਣੀ ਹੋ, ਸਿੱਧੀ ਵੀ ਕੱਟ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਇਸ ਤਰ੍ਹਾਂ ਹੁਣ ਆਪਣੀ ਉਰੇ ਤੱਕ ਜਿਹੜੀ ਉਹਦੇ ਨਾਲ ਇਹਦੀ ਸਟਿਚਿੰਗ ਹੋਊਗੀ। ਆਹ ਜਿਹੜੀਆਂ ਆਪਣੀਆਂ ਤਣੀਆਂ ਨੇਗੀਆਂ, ਇਹ ਬਣਨਗੀਆਂ। ਹੁਣ ਇਹ ਆ ਦੇਖੋ, ਆਪਣੀ ਇਹ ਧਰੀ ਪਈ ਆ, ਤੁਸੀਂ ਉਰੇ ਇਹਦਾ ਇੱਕ ਕੱਟ ਲਾ ਲਓ ਸੈਂਟਰ 'ਚ, ਕਿਉਂਕਿ ਆਪਾਂ ਇਹਦੀ ਸਿਲਾਈ ਸੈਂਟਰ 'ਚੋਂ ਸਟਾਰਟ ਕਰਾਂਗੇ, ਠੀਕ ਹੈ। ਇਹ ਕੱਟ ਲਾ ਲਿਆ ਤੇ ਜਿਹੜੇ ਇਹ ਵਾਲੇ ਆਪਾਂ ਨੇ ਦੋ ਪੱਲੇ ਕੱਟੇ ਸੀਗੇ, ਇਹਦੇ ਵੀ ਆਪਾਂ ਇੱਕ ਇਸ ਤਰ੍ਹਾਂ ਇਹਨੂੰ ਦੂਰਾ ਕਰਕੇ ਉਰੇ ਸੈਂਟਰ ਦੇ ਵਿੱਚ ਕੱਟ ਲਾ ਦਾਂਗੇ, ਠੀਕ ਹੈ ਜੀ। ਹੁਣ ਇਹਦੀ ਜਿਹੜੀ ਸਿਲਾਈ ਹੈ, ਮੈਂ ਤੁਹਾਨੂੰ ਉਹ ਦੱਸਦੀ ਹਾਂ। ਸਿਲਾਈ ਬਸ ਇਹਦੀ ਸਿਰਫ ਇੱਕ ਸਿਲਾਈ, ਦੋ ਦੋ ਸਿਲਾਈਆਂ ਲੱਗਣਗੀਆਂ ਬਸ, ਤੇ ਜਿਹੜੀ ਪਟਕੀ ਹੈ ਤਿਆਰ ਹੋ ਜੂ। ਹਾਂਜੀ, ਆ ਦੇਖੋ, ਇੱਧਰੋਂ ਤਾਂ ਆਪਣਾ ਹਨਾ ਇਕੱਠਾ ਸਾਈਡ ਹੈ, ਇੱਧਰ ਆਪਾਂ ਨੂੰ ਛੇੜਨ ਦੀ ਲੋੜ ਨਹੀਂ। ਇਹਨੂੰ ਤੁਸੀਂ ਡਬਲ ਨੂੰ ਇਹਨੂੰ ਤੁਸੀਂ ਇਸੇ ਤਰ੍ਹਾਂ ਰੱਖ ਲੈਣਾ ਹੈਗਾ। ਹਾਂਜੀ, ਆ ਦੇਖੋ, ਜਿਹੜਾ ਤਾਂ ਆਪਣਾ ਆਹ ਕੱਪੜਾ ਹੈ ਦੂਰ ਆ, ਇਹਨੂੰ ਤਾਂ ਇਸੇ ਤਰ੍ਹਾਂ ਰੱਖ ਲੈਣਾ। ਜਿਹੜਾ ਆਪਣਾ ਆਹ ਕੱਪੜਾ, ਇਹਨੂੰ ਖੋਲ੍ਹ ਲੈਣਾ। ਖੋਲ੍ਹ ਕੇ ਇਹਦੀ ਜਿਹੜੀ ਇੱਕ ਸਾਈਡ ਹੈ, ਇਹਦੇ ਆਪਾਂ ਨੇ ਟੱਕ ਲਾਇਆ ਤੀ, ਇਹਨੂੰ ਇਹ ਟੱਕ ਦੇ ਹਨਾ ਇਸ ਸਾਈਡ ਰੱਖ ਲੈਣਾ। ਤੇ ਜਿਹੜੀ ਆਹ ਹੈ, ਆਪਾਂ ਨੇ ਊਂ ਤਾਂ ਦਿਖਾਇਆ, ਆਪਾਂ ਨੇ Underground ਸਿਉਣੀ ਹੈ, ਇਹਨੂੰ ਆਪਾਂ ਹੇਠਾਂ ਦੀ ਇਸ ਤਰ੍ਹਾਂ ਇਹਨੂੰ ਆਪਾਂ ਨੇ ਇਸ ਸਾਈਡ ਦੀ ਲਿਆਉਣੀ ਹੈ, ਇਹ ਇਸ ਤਰ੍ਹਾਂ ਘੁਮਾ ਕੇ। ਇਹ ਆਪਾਂ ਅੱਧ ਤੋਂ ਜਿਹੜੀ ਇਹਦੀ ਸਿਲਾਈ ਹੈ, ਪਹਿਲਾਂ ਇੱਧਰ ਲਾ ਕੇ ਲੈ ਕੇ ਜਾਵਾਂਗੇ, ਫਿਰ ਉਸ ਸਾਈਡ।
ਜਿਹੜਾ ਇਹ ਵਿਚਲਾ ਹੈ ਜੀ, ਇਹਨੂੰ ਤੁਸੀਂ ਇਸ ਤਰ੍ਹਾਂ ਗੋਲਾਈ ਦੇ ਹਿਸਾਬ ਨਾਲ, ਇਹ ਮੈਂ ਜਿਹੜੀ ਹੈ ਨਾ ਮਸ਼ੀਨ ਹੈ ਬਿਲਕੁਲ ਸਲੋ ਕਰਕੇ ਸਿਉਂ ਇਹਨੂੰ, ਕਿਉਂਕਿ ਉਰੋਂ ਇਹ ਗੋਲਾਈ ਆ। ਆਹ ਵਾਲਾ ਜਿਹੜਾ ਆਪਣਾ, ਇਹ ਤੁਸੀਂ ਦੋਨੋਂ ਕੱਪੜੇ ਨੇ ਜਿਹੜੇ ਦੋਨਾਂ ਨੂੰ ਫੜ ਕੇ ਹੈ ਨਾ ਇੱਕ ਸਾਰ ਰੱਖਣਾ, ਇਹਦੇ ਨਾਲ ਨਾਲ ਆਪਣੇ ਦੀ ਸਿਲਾਈ ਹੈ ਜਿਹੜੀ ਉਹ ਲਾਉਣੀ ਹੈ। ਆਹ ਦੇਖੋ, ਜਿਹੜੀ ਇੱਕ ਸਾਈਡ ਦਾ ਹੈ ਨਾ ਆਪਣੀ ਇਹ ਆ ਗਈ, ਬਸ ਆਪਾਂ ਨੇ ਇਹਦੇ ਤੱਕ ਹੀ ਸਿਲਾਈ ਲਾਉਣੀ ਹੈ। ਹੁਣ ਆਪਣਾ ਜੀ ਜਿਹੜਾ ਆਹ ਵਾਲਾ, ਹੁਣ ਆਪਾਂ ਇਹਨੂੰ ਉੱਧਰ ਦੀ ਇਹਦੀ ਜਿਹੜੀ ਸਿਲਾਈ ਅੱਧੀ ਹੁਣ ਆਪਾਂ ਉਹ ਕਰਾਂਗੇ। ਆਹ ਦੇਖੋ, ਆਪਾਂ ਨੇ ਹੈ ਨਾ ਇਹ ਦੋਨੋਂ ਸਾਈਡ ਇਹਦੀਆਂ ਜਿਹੜੀਆਂ ਸਿਲਾਈਆਂ ਨੇ ਕੰਪਲੀਟ ਕਰ ਲਈਆਂ। ਹੁਣ ਆਪਾਂ ਇਹਨੂੰ ਇਹ ਇਸ ਸਾਈਡ ਦੀ ਜਿੱਥੋਂ ਦੀ ਆਪਣੀਆਂ ਜਿਹੜੀ ਆਹ ਤਣੀਆਂ ਦੀ ਜਗ੍ਹਾ ਖੁੱਲ੍ਹੀ ਹੈ ਅਤੇ ਇੱਥੋਂ ਦੀ ਇਹਨੂੰ ਸਿੱਧੀ ਕਰ ਲਾਂਗੇ ਆਪਾਂ। ਆਹ ਦੇਖੋ ਜੀ, ਇਹਦੀ ਕੋਈ ਸਿੱਧ ਪੁੱਠ ਨਹੀਂ ਹੈਗੀ ਹੈ ਨਾ, ਤੁਸੀਂ ਇਹਨੂੰ ਕਿਵੇਂ ਵੀ ਪਹਿਨ ਸਕਦੇ ਹੋ, ਇਹਦੀ ਕੋਈ ਸਿੱਧ ਪੁੱਠ ਨਹੀਂ। Underground ਹੋ ਗਈ। ਹੁਣ ਰਹਿ ਗਈਆਂ ਜੀ ਇਹਦੀਆਂ ਤਣੀਆਂ। ਆਹ ਦੇਖੋ, ਹੁਣ ਆਪਾਂ ਇਹਦੀਆਂ ਤਣੀਆਂ ਕੰਪਲੀਟ ਕਰ ਰਹੇ ਨੇ। ਪਹਿਲਾਂ ਆਪਾਂ ਇਹ ਜਿਹੜੇ ਤਣੀ ਹੈ ਇਹਨੂੰ ਇਸ ਸਾਈਡ ਕਰਕੇ ਆਪਾਂ ਜਿਹੜੀ ਇਹਦੀ ਆਹ ਵਾਲੀ ਚੀਜ਼ ਹੈ ਇਹਨੂੰ ਬੰਦ ਕਰਾਂਗੇ, ਠੀਕ ਹੈ। ਦੋਨੇ ਤਣੀਆਂ ਦੀ ਆਪਾਂ ਇਹਦੇ 'ਤੇ ਸਿਲਾਈ ਲਾ ਲੈਂਦੇ ਹਾਂ। ਇਹਨੂੰ ਆਪਾਂ ਡਬਲ ਕਰ ਦਿੰਦੇ ਹਾਂ ਸਿਲਾਈ ਨੂੰ।
ਜਿਹੜੀ ਆਪਣੀ ਆ ਇੱਧਰਲੀ ਤਣੀ ਹੈ, ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਇਹਨੂੰ ਫਿਰ ਆਪਾਂ ਤਣੀ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੀ ਆਪਣੀ ਆਹ ਵਾਲੀ ਤਣੀ ਹੈ ਹੋ ਗਈ। ਹੁਣ ਆਪਾਂ ਨੇ ਜੀ ਦੇਖੋ ਉਰੇ ਤੱਕ ਤਾਂ ਹਨਾ ਆਪਣੀ ਸਟਿਚ ਹੋ ਗਈ। ਹੁਣ ਇਹ ਜਿੰਨੀ ਸਿਲਾਈ ਆਪਾਂ ਪਿੱਛੇ ਲਾਈ ਆ, ਓਨੀ ਸਿਲਾਈ ਉਰੋਂ ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰਨਾ, ਅੱਧਾ ਇੰਚ, ਇਸੇ ਤਰ੍ਹਾਂ ਇਹਨੂੰ ਦੱਬਣਾ ਤੇ ਇੱਥੇ ਇਹਨੂੰ ਇਸ ਤਰ੍ਹਾਂ ਪ੍ਰੈਸ ਕਰ ਦੇਣਾ ਸੁਣੇ। ਆ ਦੇਖੋ, ਠੀਕ ਹੈ ਜੀ। ਹੁਣ ਇਹ ਆਪਾਂ ਉਰੋਂ ਆ ਦੇਖੋ ਉਰੋਂ ਸਿਲਾਈ ਧਰਾਂਗੇ ਇਹ। ਇਹਨੂੰ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ, ਇਹ ਉਰੇ ਤੱਕ ਜਿੱਥੇ ਤੱਕ ਆਪਾਂ ਇਹ ਛੱਡੀ ਸੀਗੀ।
ਦੇਖੋ, ਠੀਕ ਹੈ। ਇਸੇ ਤਰ੍ਹਾਂ ਆਪਣੀ ਜਿਹੜੀ ਇੱਧਰਲੀ ਹੈ, ਇਹ ਵਾਲੀ ਤਣੀ ਹੈ, ਇਹ ਮੋੜਨੀ ਹੈ। ਆਦੇ ਮੈਂ ਤੁਹਾਨੂੰ ਫੇਰ ਇੱਕ ਵਾਰ ਦੁਬਾਰੇ ਦੱਸਦੀ ਹਾਂ। ਇਹਨੂੰ ਇਸ ਤਰ੍ਹਾਂ ਫੋਲਡ ਕਰਨਾ, ਇਹਨੂੰ ਇਹ ਇੱਥੋਂ, ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਕੇਰਾ ਹਨਾ ਇਹ ਮਸ਼ੀਨ ਦੇ ਵਿੱਚ ਧਰ ਲਓ। ਇਸ ਤੋਂ ਬਾਅਦ ਤੁਸੀਂ ਇਹਨੂੰ ਆਪਣੀ ਨੂੰ ਸੈੱਟ ਕਰ ਲਓ। ਇਹਨੂੰ ਮੋੜਨਾ, ਇਹਨੂੰ ਦੋਨਾਂ ਨੂੰ, ਜੇ ਤਾਂ ਤੁਸੀਂ ਖਿੱਚੋਗੇ ਤਾਂ ਦੋਨਾਂ ਨੂੰ ਖਿੱਚਿਓ, ਜੇ ਪੋਲੀ ਰੱਖੋਗੇ ਦੋਨਾਂ ਨੂੰ ਪੋਲੀ, ਫੇਰ ਤੁਹਾਡੀ ਇਹ ਸਿਲਾਈ ਹੈ ਜਿਹੜੀ ਵੱਧਦੀ ਘਟਦੀ ਨਹੀਂ। ਆਹ ਦੇਖੋ ਜੀ, ਇਸ ਤਰ੍ਹਾਂ ਹਨਾ ਇਹ ਪਟਕੀ ਬਣੀ ਹੈ ਆਪਣੀ। ਇਹ ਪਟਕੀ ਦਾ ਇਹੀ ਫਾਇਦਾ ਹੈ ਜੀ, ਇਹਨੂੰ ਤੁਸੀਂ ਦੋਨੋਂ ਪਾਸੇ ਪਹਿਨ ਸਕਦੇ ਹੋ। ਦੇਖੋ, ਇੱਧਰੋਂ ਪਹਿਨ ਲਓ ਇਹ, ਚਾਹੇ ਤੁਸੀਂ ਇਹਨੂੰ ਇਸ ਸਾਈਡ ਪਹਿਨ ਲਓ। ਦੇਖੋ, ਇਹਦੇ ਕਿਤੇ ਵੀ ਹਨਾ ਸਿਲਾਈ ਨਹੀਂ ਹੈਗੀ, ਇਹਦੀ ਸੇਮ ਸਟਿਚਿੰਗ ਅੰਦਰ ਹੈ ਤੇ ਸੇਮ ਸਟਿਚਿੰਗ ਇਹਦੀ ਬਾਹਰ ਹੈ। ਦੇਖੋ ਹਨਾ, ਇਹ ਪਟਕੀ ਮੇਰੇ ਤੋਂ ਕਿਸੇ ਨੇ ਸਪੈਸ਼ਲ ਹੀ ਬਣਵਾਈਆਂ ਨੇ ਮੇਰੇ ਰਿਸ਼ਤੇਦਾਰੀ ਦੇ ਵਿੱਚ, ਇਹ ਉਹਨਾਂ ਲਈ ਮੈਂ ਪਟਕੀ ਹੈ ਜਿਹੜੀ ਇਹ ਤਿਆਰ ਕੀਤੀ ਹੈ। ਤੁਸੀਂ ਦੇਖੋ, ਸਾਰਿਆਂ ਨਾਲੋਂ ਇਹਦੀ ਵੱਡੀ ਗੱਲ ਤਾਂ ਇਹੀ ਹੈ, ਇਹ 'ਚ ਕੋਈ ਓਵਰਲਾਕ ਦੀ ਲੋੜ ਨਹੀਂ, ਕੋਈ ਸਿਉਣ ਨਹੀਂ, ਕੋਈ ਇਹਦੇ ਵਿੱਚ ਸਿੱਧ ਪੁੱਠ ਨਹੀਂ ਹੈਗੀ। ਇਹਨੂੰ ਤੁਸੀਂ ਜੋ ਮਰਜ਼ੀ ਜਿਹੜੀ ਇਹਦਾ ਪਾਸਾ ਹੈ ਹਨਾ, ਇਹਨੂੰ ਪੇ ਤੁਸੀਂ ਪਹਿਨ ਸਕਦੇ ਹੋ। ਇਹਦੀ ਫੋਟੋ। ਹਾਂਜੀ, ਇਹ ਜਿਹੜੀ ਹੈ ਨਾ ਪਟਕੀ ਦੀ ਮੇਰੀ Underground ਪਟਕੀ ਸਿਉਂਤੀ ਹੈ ਮੈਂ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ, ਸੋਹਣੇ ਸੋਹਣੇ ਹੈ ਨਾ ਜਿਹੜੇ ਕਮੈਂਟ ਨੇ ਤੁਸੀਂ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।